ਸਤਿ ਸ਼੍ਰੀ ਅਕਾਲ ਜੀ। ਜਦੋਂ ਆਪਾਂ ਹਾਜ਼ਰ ਨਾਜ਼ਰ ਦੀ ਗੱਲ ਕਰਦੇ ਹਾਂ ਤੇ ਹਾਜ਼ਰ ਨਾਜ਼ਰ ਦਾ ਮਤਲਬ ਕੀ ਹੁੰਦਾ ਹੈ? ਹਾਜ਼ਰ ਦਾ ਮਤਲਬ ਜੋ ਹਰ ਵੇਲੇ ਹਜ਼ੂਰ ਹੋਵੇ, ਹਰ ਵੇਲੇ ਮੌਜੂਦ ਹੋਵੇ, ਉਸ ਨੂੰ ਆਪਾਂ ਹਾਜ਼ਰ ਕਹਿ ਦਿੰਨੇ ਹਾਂ। ਤੇ ਨਾਜ਼ਰ ਦਾ ਮਤਲਬ ਹੁੰਦਾ ਹੈ ਕਿ ਜੋ ਨਜ਼ਰ ਕਰਨ ਵਾਲਾ ਹੋਵੇ, ਜੋ ਨਿਗਰਾਨੀ ਕਰਨ ਵਾਲਾ ਹੋਵੇ। ਤੇ ਹਾਜ਼ਰ ਨਾਜ਼ਰ ਦਾ ਮਤਲਬ ਹੁੰਦਾ ਹੈ ਕਿ ਜੋ ਹਰ ਵੇਲੇ ਹਾਜ਼ਰ ਹੋਵੇ, ਹਰ ਵੇਲੇ ਮੌਜੂਦ ਹੋਵੇ ਤੇ ਹਰ ਵੇਲੇ ਨਿਗਰਾਨੀ ਰੱਖ ਰਿਹਾ ਹੋਵੇ। ਤੇ ਇਹ ਹਾਜ਼ਰ ਨਾਜ਼ਰ ਤਾਂ ਸਿਰਫ ਇੱਕੋ ਹੀ ਹੈ, ਉਹ ਹੈ ਉਹ ਪਰਮਾਤਮਾ, ਜੋ ਹਰ ਵੇਲੇ ਹਰ ਜਗ੍ਹਾ ਤੇ ਮੌਜੂਦ ਹੈ ਤੇ ਸਭ ਕੁਝ ਦੇਖ ਰਿਹਾ ਹੈ। ਤੇ ਅੱਜ ਆਪਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਜੋ kavita ਪੜ੍ਹਾਂਗੇ, ਉਸ kavita ਦਾ ਸਿਰਲੇਖ ਵੀ ਹੈ ਨਾਜ਼ਰ। ਤੇ ਇਸ kavita ਦੇ ਵਿੱਚ ਉਹ ਲਿਖ ਰਹੇ ਨੇ ਕਿ ਇੱਕ ਤਰੀਮਤ ਕਹਿ ਰਹੀ ਹੈ। ਤਰੀਮਤ ਦਾ ਮਤਲਬ ਹੁੰਦਾ ਹੈ ਇਸਤਰੀ। ਉਹ ਕੀ ਕਹਿ ਰਹੀ ਹੈ ਕਿ ਨਾਰੀ ਬੁਰੀ ਨਾ ਆਖ ਵੇ, ਬੁਰੀ ਮਰਦ ਦੀ ਤੱਕ। ਨਾਰੀ ਦਾ ਮਤਲਬ ਵੀ ਹੁੰਦਾ ਹੈ ਇਸਤਰੀ ਤੇ ਤੱਕ ਦਾ ਮਤਲਬ ਹੁੰਦਾ ਹੈ ਕਿ ਦੇਖਣਾ, ਤੱਕਣਾ। ਤੇ ਉਹ ਕਹਿ ਰਹੀ ਹੈ ਕਿ ਤੂੰ ਨਾਰੀ ਨੂੰ ਬੁਰਾ ਨਾ ਆਖ, ਨਾਰੀ ਬੁਰੀ ਨਹੀਂ ਹੈ, ਬੁਰਾ ਕੀ ਹੈ? ਬੁਰਾ ਤਾਂ ਮਰਦ ਦਾ ਦੇਖਣਾ ਹੈ। ਤੇ ਅੱਗੋਂ ਉਹ ਮਰਦ ਕੀ ਕਹਿ ਰਿਹਾ ਹੈ? ਮਰਦ ਤੱਕ ਨਹੀਂ ਬੁਰੀ ਨੀ, ਬੁਰੀ ਨਾਰ ਦੀ ਅੱਖ। ਕਿ ਮਰਦ ਦਾ ਦੇਖਣਾ ਬੁਰਾ ਨਹੀਂ, ਬੁਰਾ ਕੀ ਹੈ? ਬੁਰਾ ਤਾਂ ਉਸ ਨਾਰ ਦੀ, ਉਸ ਇਸਤਰੀ ਦੀ ਅੱਖ ਹੈ, ਉਸ ਦੀ ਅੱਖ ਬੁਰੀ ਹੈ। ਤੇ ਤ੍ਰਿਆਕੁਲ, ਤ੍ਰਿਆਕੁਲ ਦਾ ਮਤਲਬ ਹੁੰਦਾ ਹੈ ਕਿ ਜੋ ਤੀਸਰਾ ਬੰਦਾ ਹੋਵੇ, ਤੀਸਰਾ ਇਨਸਾਨ ਹੋਵੇ, ਉਹਨਾਂ ਦੋਨਾਂ ਤੋਂ ਤੀਸਰਾ, ਤਰੀਮਤ ਤੇ ਮਰਦ ਤੋਂ ਤੀਸਰਾ ਇੱਕ ਹੋਰ ਇਨਸਾਨ ਹੈ। ਉਹ ਕੀ ਕਹਿ ਰਿਹਾ ਹੈ ਕਿ ਬੁਰਿਆਈ ਹੈ ਹੋਰ ਥੇ, ਤੱਕਣੀ ਬੁਰੀ ਨਾ ਅੱਖ। ਹੋਰ ਥੇ ਦਾ ਮਤਲਬ ਹੋਰ ਥਾਂ। ਉਹ ਕਹਿ ਰਿਹਾ ਹੈ ਕਿ ਬੁਰਿਆਈ ਤਾਂ ਹੋਰ ਥਾਂ ਹੈ, ਹੋਰ ਜਗ੍ਹਾ ਹੈ, ਨਾ ਹੀ ਮਰਦ ਦਾ ਤੱਕਣਾ ਬੁਰਾ ਹੈ ਤੇ ਨਾ ਹੀ ਨਾਰੀ ਦੀ ਅੱਖ ਬੁਰੀ ਹੈ। ਉਂਗਲ ਦੋਹਾਂ ਦਿਖਾਲਦਾ, ਤੀਆ ਖੜੋਤਾ ਵੱਖ। ਕਿ ਉਹ ਜਿਹੜਾ ਤੀਸਰਾ ਇਨਸਾਨ ਹੈ, ਉਹ ਉਹਨਾਂ ਦੋਹਾਂ ਨੂੰ ਇੱਕ ਤੀਜੀ ਜਗ੍ਹਾ ਵੱਲ ਉਂਗਲ ਕਰਕੇ ਵਿਖਾ ਰਿਹਾ ਹੈ ਤੇ ਕੀ ਕਹਿ ਰਿਹਾ ਹੈ ਕਿ ਨਾਉ ਉਹਦਾ ਸ਼ੈਤਾਨ ਹੈ, ਬੁਰਾ ਉਸ ਨੂੰ ਲੱਖ। ਲੱਖ ਦਾ ਮਤਲਬ ਹੁੰਦਾ ਹੈ ਕਿ ਲੱਖਣਾ, ਜਾਣਨਾ, ਸਮਝਣਾ। ਉਹ ਕਹਿ ਰਹੇ ਨੇ ਕਿ ਤੀਸਰੀ ਥਾਂ ਤੇ ਉਂਗਲ ਕਰਕੇ ਉਹ ਤੀਸਰਾ ਇਨਸਾਨ ਕਹਿ ਰਿਹਾ ਹੈ ਕਿ ਤੁਸੀਂ ਦੋਵੇਂ ਬੁਰੇ ਨਹੀਂ, ਬੁਰਾ ਤਾਂ ਉਹ ਹੈ, ਬੁਰਾ ਹੈ ਉਸ ਦਾ ਨਾਮ ਹੈ ਸ਼ੈਤਾਨ। ਤੁਸੀਂ ਉਸ ਸ਼ੈਤਾਨ ਨੂੰ ਬੁਰਾ ਲੱਖੋ, ਉਸ ਸ਼ੈਤਾਨ ਨੂੰ ਬੁਰਾ ਸਮਝੋ, ਤੁਸੀਂ ਬੁਰੇ ਨਹੀਂ। ਤੇ ਹੁਣ ਉਸ ਤੋਂ ਬਾਅਦ ਅਖੀਰ ਦੇ ਉੱਪਰ ਇੱਕ ਸਾਈਂ ਲੋਕ ਆਉਂਦੇ ਨੇ। ਸਾਈਂ ਲੋਕ ਦਾ ਮਤਲਬ ਜੋ ਉਸ ਸਾਈਂ ਦੇ ਨਾਲ ਜੁੜੇ ਹੋਏ ਨੇ, ਜੋ ਉਸ ਰੱਬ ਦੇ ਨਾਲ ਜੁੜੇ ਹੋਏ ਨੇ। ਉਹ ਕੀ ਕਹਿ ਰਹੇ ਨੇ ਕਿ ਬੁਰਾ ਨਾ ਕਹੋ ਤੂੰ ਕਿਸੇ ਨੂੰ, ਨਜ਼ਰ ਸਾਹਿਬ ਤੇ ਰੱਖ। ਤਾਂ ਉਹ ਕਹਿ ਰਹੇ ਨੇ ਕਿ ਤੂੰ ਬੁਰਾ ਕਿਸੇ ਨੂੰ ਨਾ ਕਹਿ, ਨਾ ਮਰਦ ਨੂੰ ਬੁਰਾ ਕਹਿ, ਨਾ ਇਸਤਰੀ ਨੂੰ ਤੇ ਨਾ ਹੀ ਸ਼ੈਤਾਨ ਨੂੰ। ਤੇ ਤੂੰ ਕੀ ਕਰ, ਤੂੰ ਆਪਣੀ ਜੋ ਨਜ਼ਰ ਹੈ ਉਹ ਸਾਹਿਬ ਤੇ ਰੱਖ। ਸਾਹਿਬ ਦਾ ਮਤਲਬ ਉਹ ਪਰਮਾਤਮਾ, ਤੂੰ ਉਸ ਪਰਮਾਤਮਾ ਤੇ ਆਪਣੀ ਨਜ਼ਰ ਰੱਖ।
ਨੀਅਤ ਬੁਰੀ ਸ਼ੈਤਾਨ ਮਾਂ, ਇਸ ਨੂੰ ਲਈਏ ਡੱਕ। ਡੱਕ ਦਾ ਮਤਲਬ ਹੁੰਦਾ ਹੈ ਕਿ ਰੋਕਣਾ। ਉਹ ਕਹਿ ਰਹੇ ਨੇ ਕਿ ਸ਼ੈਤਾਨ ਦੀ ਵੀ ਇੱਕ ਮਾਂ ਹੈ, ਉਸ ਮਾਂ ਦਾ ਨਾਮ ਹੈ ਨੀਅਤ। ਨੀਅਤ ਦਾ ਕੀ ਮਤਲਬ ਹੁੰਦਾ ਹੈ ਕਿ ਜੋ ਸਾਡੇ ਮਨ ਦੇ ਇਰਾਦੇ ਹੋਣ, ਜੋ ਸਾਡੇ ਮਨ ਦੀ ਮਨਸ਼ਾ ਹੋਵੇ, ਜੋ ਸਾਡੇ ਮਨ ਦੇ ਅੰਦਰ ਚੱਲ ਰਿਹਾ ਹੋਵੇ, ਉਸ ਨੂੰ ਆਪਾਂ ਕਹਿ ਦਿੰਨੇ ਹਾਂ ਕਿ ਨੀਅਤ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਆਪਾਂ ਚੰਗੇ ਕੰਮ ਕਰ ਰਹੇ ਹੁੰਨੇ ਹਾਂ ਬਾਹਰੋਂ ਤਾਂ, ਪਰ ਅੰਦਰੋਂ ਸਾਡੇ ਮਨ ਦੇ ਵਿੱਚ ਜਿਹੜੀ ਸਾਡੀ ਨੀਅਤ ਹੈ ਉਹ ਖੋਟੀ ਹੁੰਦੀ ਹੈ। ਅਸੀਂ ਚਾਹੁੰਦੇ ਬੁਰਾ ਹੁੰਦੇ ਹਾਂ, ਪਰ ਅਸੀਂ ਕਰ ਚੰਗਾ ਰਹੇ ਹੁੰਨੇ ਹਾਂ। ਤੇ ਇਸੇ ਹੀ ਤਰ੍ਹਾਂ ਕਈ ਵਾਰੀ ਕਿਸੇ ਤੋਂ ਬੁਰਾ ਹੋ ਜਾਂਦਾ ਹੈ, ਪਰ ਉਸਦੇ ਮਨ ਦੇ ਅੰਦਰ ਦੀ ਜੋ ਨੀਅਤ ਹੈ ਉਹ ਬੁਰਾ ਕਰਨ ਦੀ ਨਹੀਂ ਹੁੰਦੀ। ਤਾਂ ਉਹ ਸਾਈਂ ਲੋਕ ਕਹਿ ਰਹੇ ਨੇ ਕਿ ਨੀਅਤ ਬੁਰੀ ਹੈ ਜੋ ਸ਼ੈਤਾਨ ਦੀ ਵੀ ਮਾਂ ਹੈ, ਬਸ ਇਸ ਨੂੰ ਡੱਕ ਕੇ ਰੱਖ ਲਈਏ, ਸਾਡੇ ਮਨ ਦੀ ਜੋ ਸੋਚ ਹੈ ਉਸ ਨੂੰ ਡੱਕ ਕੇ ਰੱਖ ਲਈਏ, ਉਸ ਨੂੰ ਆਪਾਂ ਚੰਗਾ ਬਣਾਈਏ। ਵਿੱਚ ਨਜ਼ਾਰਿਆਂ ਤੱਕੀਏ ਨਾਜ਼ਰ ਕਰੇ ਝਮੱਕ। ਝਮੱਕ ਦਾ ਮਤਲਬ ਵੈਸੇ ਤਾਂ ਹੁੰਦਾ ਹੈ ਕਿ ਪ੍ਰਕਾਸ਼ ਚਮਕਣਾ, ਤੇ ਉਹ ਕਹਿ ਰਹੇ ਨੇ ਕਿ ਜੋ ਨਾਜ਼ਰ ਹੈ, ਜੋ ਪਰਮਾਤਮਾ ਹੈ, ਉਹ ਝਲਕਦਾ ਹੈ। ਤੇ ਜਿੰਨੇ ਵੀ ਨਜ਼ਾਰੇ ਅਸੀਂ ਤੱਕੀਏ, ਜੇ ਇੱਕ ਮਰਦ ਇੱਕ ਇਸਤਰੀ ਨੂੰ ਦੇਖੇ ਤੇ ਜੇ ਇੱਕ ਇਸਤਰੀ ਇੱਕ ਮਰਦ ਨੂੰ ਦੇਖੇ, ਤੇ ਜਦੋਂ ਇਹ ਦੋਵੇਂ ਇਸ ਸੰਸਾਰ ਨੂੰ ਦੇਖਣ ਤੇ ਇਸ ਸੰਸਾਰ ਦੇ ਨਜ਼ਾਰਿਆਂ ਨੂੰ ਦੇਖਦੇ ਹੋਏ ਉਹ ਇਸ ਦੇ ਵਿੱਚੋਂ ਉਸ ਨਾਜ਼ਰ ਦੇ ਦਰਸ਼ਨ ਕਰਨ, ਉਸ ਪਰਮਾਤਮਾ ਦੇ ਦਰਸ਼ਨ ਕਰਨ, ਕਿਉਂਕਿ ਉਹ ਹਰ ਤਰ੍ਹਾਂ ਦੇ ਨਜ਼ਾਰਿਆਂ ਦੇ ਵਿੱਚੋਂ ਹਰ ਜਗ੍ਹਾ ਤੇ ਮੌਜੂਦ ਹੈ ਤੇ ਝਲਕਾਰੇ ਮਾਰ ਰਿਹਾ ਹੈ ਤੇ ਚਮਕਾਂ ਮਾਰ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ।